ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਕਾਂਗਰਸ ਵੱਲੋਂ ਆਪਣੀ ਦੂਜੀ ਸੂਚੀ ਜਾਰੀ ਕਰ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਦੋ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਫਰੀਦਕੋਟ ਤੇ ਹੁਸ਼ਿਆਰਪੁਰ ਸੀਟ ਦੇ ਉੱਤੇ ਦੋ ਮਹਿਲਾ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਤੋਂ ਯਾਮਨੀ ਗੋਮਰ ਨੂੰ ਟਿਕਟ ਦੇ ਦਿੱਤੀ ਗਈ ਹੈ। ਸੋ ਦੂਜੇ ਪਾਸੇ ਫਰੀਦਕੋਟ ਤੋਂ ਜਿੱਥੇ Mohammad Sadiq ਮੌਜੂਦਾ ਐਮਪੀ ਨੇ, ਉਹਨਾਂ ਦੀ ਟਿਕਟ ਕੱਟ ਦਿੱਤੀ ਗਈ ਹੈ, ਉੱਥੋਂ ਅਮਰਜੀਤ ਸਿੰਘ ਸੋਹੋਕੇ ਨੂੰ ਟਿਕਟ ਦੇ ਦਿੱਤੀ ਗਈ ਹੈ। ਸੋ ਜਿੱਥੇ ਕਾਂਗਰਸ ਵੱਲੋਂ ਦੋ ਮਹਿਲਾਵਾਂ ਨੂੰ ਟਿਕਟ ਦੇ ਦਿੱਤੀ ਗਈ ਹੈ, ਉੱਥੇ ਹੀ ਪੰਜਾਬ ਦੇ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ ਗੁਰਸ਼ਰਨ ਕੌਰ ਰੰਧਾਵਾ ਨਾਲ ਸਾਡੀ ਗੱਲਬਾਤ ਹੋਈ ਆ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੈਮ, ਅੱਜ ਕਾਂਗਰਸ ਵੱਲੋਂ ਆਪਣੀ ਦੂਜੀ ਸੂਚੀ ਜਾਰੀ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਦੋ ਮਹਿਲਾਵਾਂ ਨੂੰ ਲੋਕ ਸਭਾ ਦੀ ਟਿਕਟ ਦੇ ਦਿੱਤੀ ਗਈ ਹੈ ਜੀ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਗੱਲ ਹੈ ਜੀ। ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਹਾਂ ਕਿ ਜਿਹੜੀ ਸਾਡੀ ਕਾਂਗਰਸ ਪਾਰਟੀ ਹੈ, ਮਹਿਲਾਵਾਂ ਦਾ ਬਹੁਤ ਸਤਿਕਾਰ ਕਰਦੀ ਹੈ। ਤੁਸੀਂ ਦੇਖੋ ਕਿ ਕਿੰਨਾ ਸਾਡੀ ਜਿਹੜੀਆਂ ਟਿਕਟਸ ਦਿੱਤੀਆਂ ਨੇ, ਉਹਦੇ ਵਿੱਚ ਕਾਂਗਰਸ ਪਾਰਟੀ ਨੇ ਮਹਿਲਾਵਾਂ ਦਾ ਔਰ ਰਿਜ਼ਰਵ ਕੈਟਾਗਰੀ ਨੂੰ ਸਾਡੀਆਂ ਇਹ ਭੈਣਾਂ ਬਿਲੋਂਗ ਕਰਦੀਆਂ ਨੇ। ਬਹੁਤ ਚੰਗੀ ਗੱਲ ਹੈ ਕਿ ਸਾਡੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਔਰ ਮੈਂ ਤੁਹਾਨੂੰ ਇਹ ਪੂਰਾ ਆਸ਼ਵਾਸਨ ਦਿਵਾਉਂਦੀ ਹਾਂ, ਵਿਸ਼ਵਾਸ ਦਿਵਾਉਂਦੀ ਹਾਂ ਕਿ ਜ਼ਰੂਰ ਇਹ ਸਾਡੀਆਂ ਭੈਣਾਂ ਜਿੱਤ ਕੇ ਲੋਕ ਸਭਾ ਦੇ ਵਿੱਚ ਜਾਣਗੀਆਂ।
ਜੀ, ਸੋ ਦੂਜੇ ਪਾਸੇ ਫਰੀਦਕੋਟ ਤੋਂ Mohammad Sadiq ਜੋ ਕਿ ਮੌਜੂਦਾ ਐਮਪੀ ਨੇ, ਉਹਨਾਂ ਦੀ ਟਿਕਟ ਕੱਟ ਕੇ ਲੱਗਦਾ ਨਹੀਂ ਅਸਰ ਦੇਖਣ ਨੂੰ ਮਿਲੇਗਾ ਜੀ, ਕਾਂਗਰਸ ਦੀ VOTING ਘਟ ਸਕਦੀ ਹੈ ਜੀ?
ਬਿਲਕੁਲ ਨਹੀਂ ਘਟੂਗੀ ਜੀ। ਦੇਖੋ, ਉਹਨਾਂ ਨੇ ਵੀ, ਉਹ ਵੀ ਐਮਪੀ ਰਹੇ ਨੇ ਸਾਡੇ, ਬਹੁਤ ਸਤਿਕਾਰਯੋਗ ਨੇ। ਕਾਂਗਰਸ ਪਾਰਟੀ ਦੀ ਜਿਹੜੀ ਸਾਡੀ ਹਾਈ ਕਮਾਂਡ ਹੈ, ਬਹੁਤ ਸੋਚ ਸਮਝ ਕੇ ਟਿਕਟਸ ਦਿੱਤੇ ਗਏ ਨੇ। ਅਸੀਂ ਬੀਜੇਪੀ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣਾ ਹੈ। ਅਸੀਂ ਪੰਜਾਬੀ ਜਿਹੜੇ ਹਾਂ ਸਾਰੇ ਇਸ ਵਾਰ ਦੱਸਣਾ ਹੈ ਕਿ ਪੰਜਾਬ ਦੇ ਲੋਕ ਕਿੰਨੇ, ਜਿੰਨਾ ਤੁਸੀਂ ਤਸ਼ੱਦਦ ਕੀਤਾ ਕਿਸਾਨਾਂ ਤੇ, ਤੇ ਕਿਸ ਤਰ੍ਹਾਂ ਅਸੀਂ ਸੰਘਰਸ਼ ਕਰ ਰਹੇ ਆਪਣੇ ਆਪ ਨੂੰ ਬਚਾਉਣ ਲਈ। ਮੈਂ ਤਾਂ ਹਮੇਸ਼ਾ ਪੰਜਾਬ ਦੇ ਵਿੱਚ ਇਹੀ ਗੱਲ ਕਰਦੀ ਹਾਂ ਕਿ ਇਸ ਬੀਜੇਪੀ ਸਰਕਾਰ ਨੂੰ ਭਜਾਉਣ ਦੇ ਲਈ ਆਪਾਂ ਨੇ ਇੱਕ ਇੱਕ ਕੈਂਡੀਡੇਟ ਨੂੰ ਜਿਤਾਉਣਾ ਹੈ ਔਰ ਬੜੀ ਸੋਚ ਸਮਝ ਕੇ ਸਾਡੀ ਪਾਰਟੀ ਨੇ ਟਿਕਟ ਦਿੱਤੇ ਨੇ। ਜੋ ਉਹਨਾਂ ਨੂੰ ਵਾਜਬ ਲੱਗਿਆ, ਉੱਥੇ ਅਸੀਂ ਉਹ ਉਮੀਦਵਾਰ ਐਲਾਨੇ ਹਾਂ ਔਰ ਮੈਨੂੰ ਪੂਰਨ ਯਕੀਨ ਹੈ ਵੀ ਇਹ ਸਾਡੀਆਂ ਭੈਣਾਂ ਜਿੱਤ ਕੇ ਆਉਣਗੇ।
ਜੀ, ਸੋ ਦੂਜੇ ਪਾਸੇ ਕਿਤੇ ਐਸਾ ਨਹੀਂ ਹੋਏਗਾ ਜੀ, ਜਿਵੇਂ ਕਈ ਜ਼ਿਲ੍ਹਿਆਂ 'ਚ ਦੇਖਣ ਨੂੰ ਮਿਲਦਾ ਹੈ, ਜਿੱਥੇ ਲੋਕ ਸਭਾ ਟਿਕਟ ਦੇ ਦਿੱਤੀ ਉੱਥੇ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਕੈਂਡੀਡੇਟ ਦਾ, ਕਿਤੇ Mohammad Sadiq ਆਪਣਾ ਫਰੰਟ ਖੋਲ੍ਹ ਲੈਣ ਜੀ?
ਦੇਖੋ ਜੀ, ਕੋਈ ਵੀ ਵਿਰੋਧ ਨਹੀਂ ਹੈ। ਥੋੜਾ ਜਦੋਂ ਟਿਕਟ ਦੀ ਵਾਰੀ ਜਦੋਂ ਕਿਸੇ ਨੇ ਕੀਤਾ ਹੁੰਦਾ ਕਿ ਹਾਂਜੀ ਮੈਨੂੰ ਦਿਲ ਦੇ ਵਿੱਚ ਇੱਛਾ ਹੁੰਦੀ ਹੈ ਕਿ ਹਾਂ ਸ਼ਾਇਦ ਮੈਨੂੰ ਟਿਕਟ ਮਿਲ ਜੇ, ਸਭ ਦਾ ਆਪਣਾ ਆਪਣਾ ਹੱਕ ਹੈ, ਸਭ ਨੂੰ ਟਿਕਟ ਮੰਗਣ ਦਾ ਅਧਿਕਾਰ ਹੈ। ਪਰ ਕਾਂਗਰਸ ਪਾਰਟੀ ਬਿਲਕੁਲ ਇਕੱਠੀ ਹੈ, ਇਕਮੁੱਠ ਹੈ ਔਰ ਸਾਰੇ ਇਕੱਠੇ ਹੋ ਕੇ ਸੀਨੀਅਰ ਲੀਡਰਸ ਕੀ, ਵਰਕਰਸ ਕੀ, ਪੂਰੀ ਪਾਰਟੀ ਨੂੰ ਅਸੀਂ ਅੱਜ ਆਪਣੀ ਨੂੰ ਮਜ਼ਬੂਤ ਕਰਾਂਗੇ।
ਜੀ, ਧੰਨਵਾਦ ਜੀ।
ਤਾਂ ਸਾਡੇ ਨਾਲ ਪੰਜਾਬ ਕਾਂਗਰਸ ਦੇ ਮੀਤ ਪ੍ਰਧਾਨ ਨੇ ਕੁਸ਼ਲਦੀਪ ਸਿੰਘ ਢਿੱਲੋਂ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਫਰੀਦਕੋਟ ਦੇ 3 ਵਿਧਾਨ ਸਭਾ ਹਲਕਿਆਂ ਦੇ ਨਾਲ ਨਾਲ ਪੂਰੇ ਲੋਕ ਸਭਾ ਦੇ 9 ਵਿਧਾਨ ਸਭਾ ਹਲਕਿਆਂ ਨੂੰ ਇਹ ਦੇਖਦੇ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਦੋ ਕੈਂਡੀਡੇਟ ਆ ਜਿਹੜੇ ਮੈਦਾਨ ਦੇ ਵਿੱਚ ਅੱਜ ਉਤਾਰੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਫਰੀਦਕੋਟ ਤੋਂ ਇੱਕ ਲੇਡੀਜ਼ ਨੂੰ ਅਮਰਜੀਤ ਕੌਰ ਸਾਹਬ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਰਸ ਪਾਰਟੀ ਦੀ ਇਹ ਸੋਚ ਸੀ ਕਿ ਇੱਕ ਤਾਂ ਲੋਕਲ ਕੈਂਡੀਡੇਟ ਦੇਣਾ ਹੈ, ਜਿਹੜਾ ਕੈਂਡੀਡੇਟ ਪਾਰਲੀਮੈਂਟ ਨੂੰ ਬਿਲੋਂਗ ਕਰਦਾ ਹੋਵੇ, ਪਾਰਲੀਮੈਂਟ ਵਿੱਚ ਰਹਿੰਦਾ ਹੋਵੇ, ਪਾਰਲੀਮੈਂਟ ਫਰੀਦਕੋਟ ਦਾ ਜੰਪਲ ਹੋਵੇ।
ਜੀ।
ਜਿਹੜੀ ਸਾਡੇ ਕੈਂਡੀਡੇਟ ਨੇ ਬੀਬੀ ਅਮਰਜੀਤ ਕੌਰ ਸਾਹੋਕੇ, ਇਹਨਾਂ ਦੇ ਪੇਕੇ ਫਰੀਦਕੋਟ ਨੇ, ਇਹਨਾਂ ਦੇ ਸਹੁਰੇ ਮੋਗੇ ਨੇ, ਇਹਨਾਂ ਦੇ ਨਾਨਕੇ ਰੌਲੀ ਨੇ।
ਜੀ। ਜੀ। ਜੀ।
ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਇਹਨਾਂ ਦੇ ਪੇਕੇ ਵੀ ਹਲਕੇ 'ਚ ਹੈ, ਇਹਨਾਂ ਦੇ ਸਹੁਰੇ ਵੀ ਹਲਕੇ 'ਚ ਹੈ, ਇਹਨਾਂ ਦੇ ਨਾਨਕੇ ਵੀ ਹਲਕੇ 'ਚ ਹੈ।
ਜੀ।
ਤੇ ਇਹ ਫਰੀਦਕੋਟ ਦੇ ਤੋਂ ਪੜ੍ਹੇ ਨੇ, ਇਹਨਾਂ ਨੇ ਫਰੀਦਕੋਟ ਤੋਂ MA ਕੀਤੀ ਹੈ ਬਰਜਿੰਦਰਾ ਕਾਲਜ ਤੋਂ,
ਜੀ।
ਟੀਚਰ ਦੀ ਸਰਕਾਰੀ ਨੌਕਰੀ ਕੀਤੀ ਹੈ।
ਜੀ।
ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਮੋਗੇ ਦੇ ਚੇਅਰਮੈਨ ਰਹੇ ਹੈ 5 ਸਾਲ।
ਜੀ।
ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਕਾਂਗਰਸ ਪਾਰਟੀ ਨੇ ਇਹ ਸੋਚ ਰੱਖੀ ਕਿ ਅਸੀਂ ਲੋਕਲ ਕੈਂਡੀਡੇਟ ਦੇਣਾ ਤਾਂ ਕਿ ਉਹ ਇੱਕ MP ਦੇ ਫਰਜ਼ ਨਿਭਾ ਸਕੇ।
ਜੀ।
MP ਦੇ ਫਰਜ਼ ਕੀ ਹੁੰਦੇ ਆ? MP ਦੇ ਫਰਜ਼ ਹੁੰਦੇ ਆ ਲੋਕਾਂ ਦੇ ਦੁੱਖ ਸੁੱਖ ਵਿੱਚ ਸਾਂਝ ਪਾਉਣੀ, ਲੋਕਾਂ ਦੇ ਕੰਮਾਂ ਵਿੱਚ ਸਾਂਝ ਪਾਉਣੀ। ਜਦੋਂ ਕਿਸੇ ਨੂੰ ਕੋਈ ਕੰਮ ਦੀ ਲੋੜ ਹੋਵੇ ਜਾਂ ਪੰਚਾਇਤ ਨੂੰ ਕੰਮ ਦੀ ਲੋੜ ਹੋਵੇ, ਉਹਦੇ ਨਾਲ ਚੱਲਣਾ, ਪੰਚਾਇਤ ਨੂੰ ਗ੍ਰਾਂਟ ਦੇਣੀ, ਲੋਕਾਂ ਦੀਆਂ ਮੁਸ਼ਕਲਾਂ ਨੂੰ ਉੱਤੇ ਤੱਕ ਪਹੁੰਚਾਉਣਾ, ਇਹ MP ਦੇ ਕੰਮ ਹੁੰਦੇ ਆ।
ਜੀ। ਜੀ।
ਸੋ ਉਹੀ ਬੰਦਾ ਪਹੁੰਚਾ ਸਕਦਾ ਜਿਹੜਾ ਲੋਕਲ ਰਹਿੰਦਾ ਹੋਵੇ।
ਜੀ।
ਉਹੀ ਸੋ ਇਸੇ ਕਰਕੇ ਕਾਂਗਰਸ ਪਾਰਟੀ ਨੇ ਐਤਕੀ ਸੋਚ ਸੀ ਕਿ ਇੱਕ ਪੜ੍ਹੀ ਲਿਖੀ ਲੇਡੀ ਜਿਹਦਾ ਪੋਲੀਟੀਕਲ ਬੈਕਗਰਾਉਂਡ ਹੋਵੇ, ਜਿਹੜੀ ਲੋਕਾਂ ਦੀਆਂ ਮੁਸ਼ਕਲਾਂ, ਲੋਕਾਂ ਦੇ ਮਸਲੇ, ਲੋਕਾਂ ਦੇ ਕੰਮ ਸਮਝਦੇ ਹੋਣ।
ਜੀ।
ਲੋਕ ਦਿਨ ਰਾਤ ਦੋਨੋਂ ਜੀ ਹੈ ਜਿਹੜੇ ਭੁਪਿੰਦਰ ਸਿੰਘ ਸਾਹੋਕੇ ਤੇ ਉਹਨਾਂ ਦੀ ਵਾਈਫ ਅਮਰਜੀਤ ਕੌਰ, ਇਹ ਲੋਕਾਂ ਵਿੱਚ ਦਿਨ ਰਾਤ ਦੁੱਖ ਸੁੱਖ ਵਿੱਚ ਵਿਚਰਦੇ ਆ।
ਜੀ।
ਕਿਉਂਕਿ ਪਿਛਲੀ ਵਾਰੀ ਕਾਂਗਰਸ ਪਾਰਟੀ ਨੇ ਸਤਿਕਾਰਯੋਗ Mohammad Sadiq ਜੀ ਨੂੰ ਟਿਕਟ ਦਿੱਤੀ ਸੀ,
ਜੀ।
ਪਰ ਕਾਂਗਰਸ ਪਾਰਟੀ ਨੇ ਮਹਿਸੂਸ ਕੀਤਾ ਕਿ ਉਹ ਇੰਨਾ ਲੋਕਾਂ 'ਚ ਵਿਚਰ ਨਹੀਂ ਸਕੇ,
ਜੀ।
ਉਹ ਲੋਕਾਂ ਦੇ ਕੰਮਾਂ ਕਾਰਾਂ ਵਿੱਚ ਲੋਕਾਂ ਨਾਲ ਤੁਰ ਨਹੀਂ ਸਕੇ, ਉਹ ਲੋਕਾਂ ਨੂੰ ਗ੍ਰਾਂਟਾਂ ਨਹੀਂ ਵੰਡ ਸਕੇ।
ਜੀ।
ਸੋ ਇਸ ਕਰਕੇ ਉਹਨਾਂ ਦਾ ਜ਼ਿਆਦਾ ਰੁਝਾਨ ਸੀਗਾ ਆਪਦੇ ਪ੍ਰੋਫੈਸ਼ਨ ਵਿੱਚ, ਅਖਾੜੇ ਲਾਉਣ ਵਿੱਚ।
ਢਿੱਲੋਂ ਸਾਹਿਬ, ਬਿਲਕੁਲ ਜਿਹੜੀ ਤੁਸੀਂ ਗੱਲ ਕਹੀ ਹੈ, ਕਿਉਂਕਿ ਲੋਕਾਂ ਦਾ ਵੀ ਜਿਹੜਾ ਉਹਨਾਂ ਦੇ ਮਾਈਂਡ ਦੇ ਵਿੱਚ ਇਹੀ ਸੀਗਾ ਕਿ ਫਰੀਦਕੋਟ ਲੋਕ ਸਭਾ ਹਲਕੇ ਦੇ ਸਾਡਾ ਜਿਹੜਾ ਉਮੀਦਵਾਰ ਆਵੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਇੱਥੋਂ ਲਿਆਂਦਾ ਹੈ, ਤੁਹਾਡਾ ਵੀ ਜਿਹੜਾ ਮੌਜੂਦਾ ਹਲਕੇ ਦੇ ਵਿੱਚੋਂ ਜਿਹੜਾ ਕੈਂਡੀਡੇਟ ਹੈ, ਪਰ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਇਹ ਸਰਵਿਆਂ ਦੇ ਕਰਕੇ ਇਹਨਾਂ ਨੂੰ ਤੁਸੀਂ ਕੈਂਡੀਡੇਟ ਐਲਾਨਿਆ, ਕਿਉਂਕਿ ਆਪਾਂ ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕਰੀਏ, ਹੋਰ ਵੀ ਕਾਫੀ ਜਿਹੜੇ ਕੈਂਡੀਡੇਟ ਜਿਹੜੀ ਆਪਦੀ ਦਾਅਵੇਦਾਰੀ ਠੋਕ ਰਹੇ ਸੀਗੇ। ਇੱਕ ਤੁਹਾਡੇ ਯੂਥ ਆਗੂ ਨੇ ਪਰਮਿੰਦਰ ਡਿੰਪਲ ਜੀ, ਸਾਬਕਾ MLA ਨੇ ਮਾਸਟਰ ਬਲਦੇਵ ਸਿੰਘ ਜੀ, ਤੇ ਜਿਵੇਂ ਹੁਣ ਤੁਸੀਂ Mohammad Sadiq ਦੀ ਗੱਲ ਕੀਤੀ ਆ, ਉਹ ਵੀ ਜਿਹੜੇ ਇਸ ਪਾਸੇ ਜਿਹੜੇ ਲਗਾਤਾਰ ਦਿੱਲੀ ਦੇ ਨਾਲ ਉਹਨਾਂ ਦੀਆਂ ਤਾਰਾਂ ਜੁੜਦੀਆਂ ਸੀਗੀਆਂ ਕਿ ਉਹ ਵੀ ਦੁਬਾਰਾ ਕੈਂਡੀਡੇਟ ਆਉਣ। ਦੂਜੀ ਗੱਲ ਇੱਕ ਹੋਰ ਹੈ ਕਿ ਜਿਹੜੇ ਇਸ ਤੋਂ ਪਹਿਲਾਂ ਇੱਕ ਵਾਰ ਆਪਣੇ ਚੋਣ ਲੜ ਚੁੱਕੇ ਨੇ ਸੁਵਿੰਦਰ ਡੈਨੀ ਜੀ, ਉਹਨਾਂ ਦਾ ਵੀ ਨਾਂ ਕਿਤੇ ਨਾ ਕਿਤੇ ਆ ਰਿਹਾ ਸੀਗਾ। ਇਹ ਸਾਰਾ ਸਰਵੇ ਦੇ ਕਾਰਨ ਅਮਰਜੀਤ ਕੌਰ ਸਾਹੋ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਜਾਂ ਕੋਈ ਹੋਰ ਕਾਰਨ ਇਹਦੇ ਪਿੱਛੇ?
ਦੇਖੋ, ਇਹਦੇ ਵਿੱਚ ਦੋ ਕਾਰਨ ਹੈ। ਜਿੰਨੇ ਵੀ ਸਾਡੇ ਕੈਂਡੀਡੇਟ ਹੈ, ਉਹ ਸਾਰੇ ਬਹੁਤ ਵਧੀਆ ਕੈਂਡੀਡੇਟ ਸੀਗੇ ਤੇ ਸਾਰੇ ਹੀ ਹਲਕੇ ਦੇ ਕੈਂਡੀਡੇਟ ਸੀਗੇ, ਮੈਜੋਰਟੀ, ਸਿਵਾਏ ਡੈਨੀ ਜੀ ਨੂੰ ਛੱਡ ਕੇ।
ਜੀ ਜੀ।
ਪਰ ਜਿਹੜੀ ਮੇਨ ਪਾਰਟੀ ਦੀ ਗੱਲ ਹੈ, ਇੱਕ ਤਾਂ ਠੀਕ ਹੈ ਪਾਰਟੀ ਸਰਵੇ ਕਰਾਉਂਦੀ ਹੈ, ਸਰਵੇ ਵੀ ਬਹੁਤ ਇੰਪੋਰਟੈਂਟ ਰਹਿੰਦੇ ਹੈ,
ਜੀ।
ਪਰ ਨਾਲੇ ਪਾਰਟੀ ਕਿਉਂਕਿ ਵਚਨਬੱਧ ਹੈ ਕਿ ਅਸੀਂ ਲੇਡੀਜ਼ ਨੂੰ ਅੱਗੇ ਲੈ ਕੇ ਹੀ ਆਉਣਾ ਪੋਲਿਟਿਕਸ ਵਿੱਚ।
ਜੀ।
ਇੱਕ ਪਾਸੇ ਤਾਂ ਆਪਾਂ ਰਿਜ਼ਰਵੇਸ਼ਨ ਕੀਤੀ ਵੀ ਹੈ ਪੰਚਾਇਤਾਂ ਐਮਸੀਆਂ ਵਿੱਚ, ਆਪਾਂ ਰਿਜ਼ਰਵੇਸ਼ਨ ਕੀਤੀ ਵੀ ਹੈ ਜ਼ਿਲ੍ਹਾ ਪ੍ਰੀਸ਼ਦ ਵਿੱਚ, ਤੇ ਜੇ ਆਪਾਂ ਲੇਡੀਜ਼ ਨੂੰ ਅੱਗੇ ਨਹੀਂ ਲੈ ਕੇ ਆਵਾਂਗੇ ਤਾਂ ਫਿਰ ਕਿਵੇਂ ਆਉਣਗੀਆਂ ਵਿਚਾਰੀਆਂ? ਹੁਣ ਦੇਖੋ ਕਿੰਨੀਆਂ ਲੇਡੀ ਸਰਪੰਚ ਹੁੰਦੀਆਂ,
ਜੀ,
ਕਿੰਨੀਆਂ ਲੇਡੀਜ਼ ਐਮਸੀ ਹੁੰਦੀਆਂ, ਕਿੰਨੀਆਂ ਲੇਡੀਜ਼ ਆਪਣੇ ਬਲਾਕ ਸੰਮਤੀ ਮੈਂਬਰ ਹੁੰਦੀਆਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੁੰਦੀਆਂ। ਅਕਸਰ ਉਹਨਾਂ ਦੀ ਸੁਣਵਾਈ ਕਰਨ ਵਾਲੀ ਵੀ ਕੋਈ ਲੇਡੀ ਹੋਣੀ ਚਾਹੀਦੀ ਹੈ, ਜਿਹਦੇ ਕੋਲ ਉਹ ਬੇਝਿਜਕ ਜਾ ਸਕਣ, ਆਪਣੇ ਕੰਮ ਦੱਸ ਸਕਣ, ਆਪਣੇ ਕੰਮ ਕਰਵਾ ਸਕਣ।
ਜੀ।
ਇਹ ਬਹੁਤ ਜ਼ਰੂਰੀ ਹੁੰਦਾ।
ਢਿੱਲੋਂ ਸਾਹਿਬ, ਇਹ ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ ਜਿਹੜੀ ਲੇਡੀਜ਼ ਹੈ, ਕਿਉਂਕਿ ਇਹ ਵੱਡੇ ਸਵਾਲ ਖੜੇ ਹੋ ਰਹੇ ਆ ਆਮ ਆਦਮੀ ਪਾਰਟੀ ਤੇ ਕਿ ਉਹਨਾਂ ਨੇ ਹਜੇ ਤੱਕ ਕੋਈ ਔਰਤ ਨੂੰ ਜਿਹੜਾ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਹੈਗਾ। ਦੂਜੀ ਗੱਲ ਇਹ ਵੀ ਹੈ ਸਾਹਮਣੇ ਆ ਰਹੀ ਸੀ ਕਿ ਜਿਹੜੀਆਂ ਦੋ ਪਾਰਟੀਆਂ ਬਾਕੀ ਰਹਿ ਗਈਆਂ, ਅਕਾਲੀ ਦਲ ਤੇ ਕਾਂਗਰਸ, ਇਹ ਵੀ ਕਲਾਕਾਰਾਂ ਨੂੰ ਲੈ ਕੇ ਆਉਣਗੀਆਂ, ਕਿਉਂਕਿ ਫਰੀਦਕੋਟ ਲੋਕ ਸਭਾ ਹਲਕਾ ਕਲਾਕਾਰਾਂ ਦਾ ਗੜ੍ਹ ਬਣੇਗਾ। ਪਰ ਤੁਸੀਂ ਇਸ ਤੋਂ ਪਾਸੇ ਹਟ ਕੇ ਜਿਹੜਾ ਆਮ ਜਿਹੜੇ ਰਾਜਨੀਤਿਕ ਲੋਕ ਹੈ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ।
ਦੇਖੋ ਰੋਮਾਣਾ ਸਾਹਿਬ, ਅਸੀਂ ਸਤਿਕਾਰ ਕਰਦੇ ਹਾਂ, ਜਿਹੜੇ ਕਲਾਕਾਰ ਨੇ ਉਹ ਸਾਡੇ ਸਮਾਜ ਦੀ ਸ਼ੋਭਾ ਨੇ। ਪਰ ਦੇਖੋ, ਇੱਕ ਗੱਲ ਤੁਹਾਨੂੰ ਸਮਝਣੀ ਪਊਗੀ ਕਿ ਉਹਨਾਂ ਦਾ ਪ੍ਰੋਫੈਸ਼ਨ ਅੱਡ ਹੈ, ਰਾਜਨੀਤੀ ਅੱਡ ਹੈ।
ਜੀ।
ਦੇਖੋ, ਹੁਣ ਮੈਂ ਸੁਣ ਰਿਹਾ ਸੀ ਜਿਹੜੇ ਆਮ ਆਦਮੀ ਪਾਰਟੀ ਦੇ ਆਪਣੇ ਕੈਂਡੀਡੇਟ ਨੇ, ਉਹ ਕਹਿ ਰਹੇ ਸੀ ਕਿ ਜੀ ਮੈਂ ਆਪਦਾ ਕੰਮ ਨਹੀਂ ਛੱਡਣਾ ਗਾ ਐਕਟਿੰਗ ਦਾ।
ਜੀ।
ਠੀਕ ਹੈ, ਮੈਂ ਉਹਦੇ ਚੋਂ ਸਮਾਂ ਕੱਢ ਕੇ ਤੁਹਾਨੂੰ ਦਿਆ ਕਰੂੰਗਾ।
ਜੀ।
ਦੇਖੋ, ਜਿਹੜਾ MP ਹੈ ਉਹਦੇ 9 ਹਲਕੇ ਹੈ, ਉਹ ਤਾਂ ਜੇ ਦਿਨ ਰਾਤ ਲੋਕਾਂ ਵਿੱਚ ਤੁਰਿਆ ਫਿਰੇ ਤਾਂ ਜਾ ਕੇ ਪੂਰਾ ਆਉਂਦਾ।
ਜੀ।
ਸੋ ਇਸੇ ਕਰਕੇ ਕਾਂਗਰਸ ਪਾਰਟੀ ਨੇ ਸਿਰਫ ਜਿਨ੍ਹਾਂ ਦਾ ਦਿਨ ਰਾਤ ਦੋਨਾਂ ਜੀਆਂ ਦਾ, ਉਹਨਾਂ ਦੇ ਘਰ ਵਾਲੇ ਦਾ ਵੀ ਤੇ ਅਮਰੀਤ ਦਾ, ਸਿਰਫ ਕੰਮ ਹੀ ਇਹ ਹੈ ਕਿ ਲੋਕਾਂ ਦੀ ਸੇਵਾ, ਦਿਨ ਰਾਤ ਹਾਜ਼ਰ, ਦਿਨ ਰਾਤ ਦੁੱਖ ਸੁੱਖ ਵਿੱਚ ਸ਼ਾਮਲ, ਸੋ ਦਿਨ ਰਾਤ ਕੰਮਾਂ ਵਾਸਤੇ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਇਸੇ ਕਰਕੇ ਕਾਂਗਰਸ ਪਾਰਟੀ ਨੇ ਫੈਸਲਾ ਲਿਆ।
ਢਿੱਲੋਂ ਸਾਹਿਬ, ਜਿਹੜਾ ਕਾਂਗਰਸ ਪਾਰਟੀ ਨੇ ਸਭ ਤੋਂ ਲਾਸਟ ਦੇ ਵਿੱਚ ਆਪਣਾ ਉਮੀਦਵਾਰ ਜਿਹੜਾ ਮੈਦਾਨ ਦੇ ਵਿੱਚ ਲਿਆਂਦਾ ਹੈ, ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਉਹਨਾਂ ਨੇ ਆਪਦਾ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰਿਆ ਸੀ, ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦਾ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ, ਸਾਰੇ ਆਪੋ ਆਪਣੇ ਜਿਹੜਾ ਪ੍ਰਚਾਰ ਕਰਨ ਦੇ ਵਿੱਚ ਲੱਗੇ ਹੋਏ ਨੇ। ਤੇ ਆਮ ਆਦਮੀ ਪਾਰਟੀ ਨੇ ਤਾਂ ਪੂਰੀ ਲੋਕ ਮਿਲਣੀ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਉਹਨਾਂ ਦੇ ਉਮੀਦਵਾਰ ਨੇ ਕਰ ਲਈ ਹੈ, ਤਾਂ ਉਹਨਾਂ ਨੇ ਤਾਂ ਰੋਡ ਸ਼ੋਅ ਵੀ ਬੀਤੇ ਕੱਲ੍ਹ ਜਿਹੜਾ ਕੱਢ ਲਿਆ, ਤੇ ਤੁਸੀਂ ਹਜੇ ਕੈਂਡੀਡੇਟ ਹੁਣ ਉਤਾਰਿਆ, ਇਸ ਦਾ ਤੁਹਾਨੂੰ ਲਾਸ ਕਿੰਨਾ ਕੁ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਨਹੀਂ ਮੰਨਦੇ ਤੁਸੀਂ?
ਰੋਮਾਣਾ ਸਾਹਿਬ, ਉਹ ਸੰਗਰੂਰ ਦੇ ਰਹਿਣ ਵਾਲੇ ਆ।
ਜੀ।
ਇਸ ਤੋਂ ਪਹਿਲਾਂ ਕਦੀ ਆਏ ਨਹੀਂ। ਉਹਨਾਂ ਨੂੰ ਤਾਂ ਲੋੜ ਹੈ ਰੋਡ ਸ਼ੋਅ ਕਰਨ ਦੀ ਤਾਂ ਕਿ ਲੋਕਾਂ ਨੂੰ ਆਪਦੀ ਸ਼ਕਲ ਦਿਖਾ ਸਕਣ, ਕਿਉਂਕਿ ਲੋਕਾਂ ਨੇ ਪਹਿਲਾਂ ਵੀ ਉਹਨਾਂ ਦੀਆਂ ਸ਼ਕਲਾਂ ਫਿਲਮਾਂ 'ਚ ਦੇਖੀਆਂ, ਬਾਅਦ 'ਚ ਵੀ ਫਿਲਮਾਂ 'ਚ ਦੇਖਣੀਆਂ।
ਜੀ।
ਠੀਕ ਹੈ, ਜਿਹੜੇ ਸਾਡੇ ਕੈਂਡੀਡੇਟ ਉਹ ਤਾਂ ਵਿੱਚ ਹੀ ਰਹਿੰਦੇ ਲੋਕਾਂ ਦੇ।
ਜੀ।
ਮੈਂ ਦੱਸੀ ਜਾਂਦਾ, ਪੇਕੇ ਫਰੀਦਕੋਟ ਹੈ, ਸਹੁਰੇ ਮੋਗੇ ਹੈ, ਨਾਨਕੇ ਰੌਲੀ ਹੈ, ਇਹ ਤਾਂ ਦਿਨ ਰਾਤ ਲੋਕਾਂ ਦੀ ਖੁਸ਼ੀ ਗਮੀ ਦੇ ਵਿੱਚ ਨੇ।
ਜੀ।
ਇਹ ਤਾਂ ਰੋਡ ਸ਼ੋਅ ਸਿਰਫ ਮਹੀਨੇ ਵਾਸਤੇ ਹੀ ਹੋਣੇ, ਮੁੜ ਕੇ ਲੋਕ ਲੱਭਦੇ ਫਿਰਨਗੇ ਕਿ ਸਾਡਾ ਮਤਲਬ ਫਲਾਣਾ ਕੈਂਡੀਡੇਟ ਕਿੱਥੇ ਹੈ।
ਜੀ।
ਇਸ ਕਰਕੇ ਜਿਹੜੇ MP ਬਣਾਉਣਾ, MP ਤੋਂ ਕੰਮ ਲੈਣੇ ਆ, MP ਨੇ ਆਪਦੇ ਫਰਜ਼ ਪੂਰੇ ਕਰਨੇ ਆ, ਉਹ ਤਾਂ ਜਿਹੜਾ ਦਿਨ ਰਾਤ ਹਲਕੇ ਵਿੱਚ ਰਹਿਣ ਵਾਲਾ ਇਨਸਾਨ ਹੈ, ਜਿਹੜਾ ਦਿਨ ਰਾਤ ਸਮਰਪਿਤ ਹੈ ਲੋਕਾਂ ਨੂੰ, ਉਹੀ ਕਰ ਸਕਦਾ।
ਇੰਡੀਆ ਅਲਾਇੰਸ ਹੋਇਆ ਤੁਹਾਡਾ, ਪਰ ਪੰਜਾਬ ਦੇ ਵਿੱਚ ਉਹ ਤੁਹਾਡਾ ਅਲਾਇੰਸ ਕਾਂਗਰਸ ਆਮ ਆਦਮੀ ਪਾਰਟੀ ਦੇ ਨਹੀਂ ਨਾਲ ਹੋਇਆ, ਤਾਂ ਉਹਦਾ ਕਿਤੇ ਨਾ ਕਿਤੇ ਲਾਸ ਹੋਊਗਾ ਜਾਂ ਕੋਈ ਤੁਸੀਂ ਮੰਨਦੇ ਨਹੀਂ ਵੀ ਲਾਸ ਨਹੀਂ ਹੋਊਗਾ, ਅਸੀਂ ਹੁਣ ਸਹੀ ਹਾਂ?
ਸੋ ਨਹੀਂ, ਉਹਦਾ ਕੀ ਲਾਸ ਹੋਣਾ ਜੀ? ਇੱਥੇ ਤਾਂ ਦੇਖੋ ਸਰਕਾਰ ਆਮ ਆਦਮੀ ਦੀ ਆਪੋਜੀਸ਼ਨ 'ਚ ਅਸੀਂ ਹੈ, ਅਸੀਂ ਅੱਗੇ ਵੀ ਆਹਮੋ ਸਾਹਮਣੇ ਲੜਦੇ, ਹੁਣ ਵੀ ਆਹਮੋ ਸਾਹਮਣੇ ਲੜਾਂਗੇ।
ਜੀ।
ਨਾਲੇ ਰੋਮਾਣਾ ਸਾਹਿਬ, ਅੱਜ ਦਿਨ ਇਹ ਹੈ ਕਿ ਦੇਖੋ ਕੈਂਡੀਡੇਟ ਐਡਾ ਵਧੀਆ ਕਾਂਗਰਸ ਨੇ ਉਤਾਰਿਆ, ਲੇਡੀ ਉਤਾਰੀ ਹੈ, ਪੜ੍ਹੀ ਲਿਖੀ ਲੇਡੀ, ਜਿਹੜਾ ਪਰਿਵਾਰ ਡੈਡੀਕੇਟਡ ਹੈ, ਹਲਕੇ ਦੀ ਲੇਡੀ ਹੈ।
ਜੀ। ਜੀ।
ਅੱਜ ਤਾਂ ਆਪਾਂ ਉਹਨਾਂ ਦੀ ਗੱਲ ਕਰੀਏ ਤੇ ਲੋਕਾਂ ਨੂੰ ਬੇਨਤੀ ਕਰੀਏ ਕਿ ਇਸ ਫਰੀਦਕੋਟ ਵਾਲੇ ਤਾਂ ਆਪਦੀ ਬੇਟੀ ਦੇ ਸਿਰ ਤੇ ਹੱਥ ਰੱਖਣ, ਜ਼ਿਲ੍ਹੇ ਵਾਲੇ, ਤੇ ਮੋਗੇ ਵਾਲੇ ਆਪਦੀ ਨੂੰਹ ਦੇ ਸਿਰ ਤੇ ਹੱਥ ਰੱਖਣ, ਤੇ ਭਾਈ ਦੂਜੇ ਆਪਦੀ ਦੋਹਤੀ ਦੇ ਸਿਰ ਤੇ ਹੱਥ ਰੱਖਣ, ਤੇ ਇਹਨੀ ਸੇਵਾ ਕਰਨੀ ਹੈ ਹਰੇਕ ਨੇ, ਇਹਨੇ ਜੋੜੇ ਝਾੜਨੇ ਆ ਵਿਚਾਰੀ ਨੇ।
ਜੀ। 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 ਢਿੱਲੋਂ ਸਾਹਿਬ, ਇੱਕ ਤੁਹਾਡਾ ਜਿਹੜਾ ਚੋਣ ਮੈਨੀਫੈਸਟੋ ਤਾਂ ਚਲੋ ਆਉਣਾ ਹੀ ਆਉਣਾ ਹੈ, ਤੇ ਬਾਕੀ ਆਪਾਂ ਫਰੀਦਕੋਟ।
ਰੋਮਾਣਾ ਸਾਹਿਬ, ਬਾਕੀ ਗੱਲਾਂ ਆਪਾਂ ਪ੍ਰੈਸ ਕਾਨਫਰੰਸ ਹੁਣ ਕਰਾਂਗੇ, ਕਿਉਂਕਿ ਹੋਰ ਵੀ ਪ੍ਰੈਸ ਵਾਲੇ ਵਾਰੀ ਵਾਰੀ ਫੋਨ ਕਰੀ ਜਾਂਦੇ ਆ।
ਓਕੇ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
Thank you, thank you.
ਸੋ ਜਿਵੇਂ ਕਾਂਗਰਸ ਵੱਲੋਂ ਆਪਣੇ ਦੋ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਉੱਥੇ ਹੁਣ ਵੇਖਣਾ ਹੋਵੇਗਾ ਜਿੱਥੇ Mohammad Sadiq ਦੀ ਟਿਕਟ ਕਰ ਦਿੱਤੀ ਗਈ ਹੈ, ਕਿ Mohammad Sadiq ਇਸ ਚੀਜ਼ ਦਾ ਵਿਰੋਧ ਕਰਦੇ ਨੇ ਜਾਂ ਪਾਰਟੀ ਹਾਈ ਕਮਾਂਡ ਦੇ ਫੈਸਲੇ ਨੂੰ ਸਵੀਕਾਰ ਕਰਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਆਸ਼ੀਸ਼ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।